ਖਾਣਾ ਨਾ थाना ਦੀ ਪੁਲਿਸ ਪਾਰਟੀ ਨੇ ਦੋ ਹਰਿਆਣਵੀ ਅਤੇ ਇੱਕ ਰਾਜਸਤਾਨੀ ਨੌਜਵਾਨ ਪਾਸੋਂ 400 ਗ੍ਰਾਮ ਹਿਰੋਇਨ ਕੀਤੀ ਬਰਾਮਦ ਬਠਿੰਡਾ ਦੇ ਐਸ.ਐਸ.ਪੀ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ ਦੱਸ ਦिए ਕਿ ਮਾਨ ਸਰਕਾਰ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਬਠਿੰਡਾ ਪੁਲਿਸ ਵੀ ਨਸ਼ੇ ਦੇ ਤਸਕਰਾਗਰਾਂ ਤੇ ਸਖਤੀ ਵਰਤ ਰਹੀ ਹੈ ਅਤੇ ਨਸ਼ੇ ਦੇ ਤਸਕਰਾਗਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾ ਰਿਹਾ ਹੈ ਇਸੇ ਤੇ ਚਲਦੇ ਅੱਜ ਥਾਣਾ ਨਾ ਥਾਣਾ ਦੀ ਪੁਲਿਸ ਪਾਰਟੀ ਨੇ 400 ਗ੍ਰਾਮ ਹਿਰੋਇਨ ਸਮੇਤ ਦੋ ਹਰਿਆਣਵੀ ਅਤੇ ਇੱਕ ਰਾਜਸਤਾਨੀ ਨੌਜਵਾਨ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਬਾਰੇ ਬਠਿੰਡਾ ਦੇ ਐਸਐਸਪੀ ਅਮਨੀਤ ਕੌੜਲ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਹੋਰ ਕੀ ਕਿਹਾ ਹੈ ਤੁਹਾਨੂੰ ਸੁਣਾਉਂਦਾ ਹਾਂ ਜਿਹੜੀ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ ਜਿਹੜੇ ਮਾੜੇ ਅੰਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ ਉਹਦੇ ਤਹਿਤ ਕੱਲ ਅ ਰਦਰ ਕੱਲ ਔਰ ਅੱਜ ਅੱਜਕੱਲ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੇ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਤੋਂ ਰਿਕਵਰੀ ਹੋਈ ਹੈ ਜਦੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਅ ਅਜੇ ਅਜੀਤ ਗਾਂਧੀ ਡੀਐਸਪੀ ਪੁੱਛੋ ਪਰਵੇਸ਼ চোপੜਾ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਸਾਡੀ ਨਾਲ ਦੀ ਟੀਮ ਨੂੰ ਇੱਕ 400 ਗ੍ਰਾਮ ਹੈਰੋਇਨ ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆंटਿਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ ਤੇ ਉਹਦੇ ਤਹਿਤ ਮੈਂ ਡਿਟੇਲਸ ਦੱਸਣਾ ਚਾਹਾਂਗੀ ਜੀ 5 ਘੰਟੇ ਔਰ 6 ਦੇ ਜਿਹੜੀ ਦਰਮਿਆਨ ਦੀ ਰਾਤ ਚ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਇਹਨਾਂ ਦੀ ਟੀਮ ਨੇ ਬਸਟੈਂਡ ਪਿੰਡ ਨਥਾੜਾ ਦੇ ਏਰੀਆ ਚ ਨਾਕਾ ਲਾਇਆ ਹੋਇਆ ਸੀ ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਦੈਨ ਸ਼ੀ ਕਾਲਡ ਆਪਣੇ ਮੌਕੇ ਤੇ ਆਪਣੇ ਡੀਐਸਪੀ ਪੂਚੋ ਪਰਵੇਸ਼ ਚੋਪੜਾ ਜੀ ਇਹਨਾਂ ਦੀ ਹਾਜ਼ਰੀ ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ ਚ ਤਿੰਨ ਵਿਅਕਤੀ ਸਗੇ ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ ਇਹ ਵਾਸੀ ਹੈ ਜਗਮਲ ਵਾਲੀ ਹਰਿਆਣਾ ਦੂਜੇ ਦਨਾਈ ਜੀ ਹਸ਼ਪ੍ਰੀਤ ਸਿੰਘ ਇਹ ਵਾਸੀ ਗੰਗਾਨਗਰ ਰਾਜਸਥਾਨ ਦਾ ਹੈ ਤੇ ਤੀਜਾ ਤੀਜੇ ਦਾ ਵੀ ਮਨਪ੍ਰੀਤ ਸਿੰਘ ਹੈ ਉਹ ਰੈਂਡ ਵਾਲਾ ਹੈ ਸਿਰਸਾ ਜ਼ਿਲ੍ਹਾ ਹਰਿਆਣੇ ਦਾ ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ ਉਹਦੀ ਰਿਕਵਰੀ ਹੋਈ ਹੈ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 87 ਅੰਡਰ ਸੈਕਸ਼ਨ 21 6185 ਐਨ ਡੀ ਪੀ ਐਸ ਐਕਟ थाना ਨਾ थाना ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ ਤੇ ਹੁਣ ਅਸੀਂ ਇਹਨਾਂ ਦਾ ਪੋਰਟ ਤੇ ਮਾਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ ਚ ਪਤਾ ਲੱਗੇਗਾ ਕਿ ਜਿਹੜੀ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਇਹਦੀ ਕੀ ਬੈਕਵਰਡ ਯਾ ਫਾਰਵਰਡ ਲਿੰਕੇਜ ਹੈ ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲੀਮਿਨਰੀ ਤਫਤੀਸ਼ ਹੈ ਉਹਦੇ ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਰਨ ਤੋਂ ਜਿਹੜੀ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਨਾਲੇ ਛੋਟੀ ਮਾਤਰਾ ਚ ਇਹਨੂੰ ਵੱਖ-ਵੱਖ ਪਿੰਡਾਂ ਚ ਸਪਲਾਈ ਕਰਨਾ ਸੀ ਬਟ ਵੀ ਕੈਨਟ ਕਨਫਰਮ ਇਟ ਏਟ ਤੇ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ ਚ ਸਾਨੂੰ ਏ ਕਲੈਰੀਫਾਈ ਹੋਏਗਾ ਔਰ ਜਿਹੜੇ ਦੋਸ਼ੀ ਹੈਗੇ ਇਹਨਾਂ ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ ਹਰਿਆਣਾ ਦਾ ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ ਹਰਸ਼ਦੀਪ ਸਿੰਘ ਔਰ ਮਨਪ੍ਰੀਤ ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ ਚ ਹੀ थाना कोतਵਾਲੀ ਚ ਐਨਡੀਪੀਐਸ ਦਾ ਇੱਕ ਕਦਮਾ ਆਲਰੇਡੀ ਦਰਜ ਹੈ ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ ਇੱਕ ਤਾਂ ਨਹੀਂ ਹੈ ਔਰ ਇਹ ਤਿੰਨੋਂ 20 ਤੋਂ ਲੱਗੇ 30 ਸਾਲ ਦੀ ਏਜ ਬ੍ਰੈਕਟ ਚ ਫਾਲ ਕਰਦੇ ਹਨ ਸੋ ਇਸ ਤਰ੍ਹਾਂ थाना ਨਾ थाना ਦੀ ਐਸਐਚਓ ਰਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਸ ਦੇ ਨਾਲ ਹੀ ਨਾਨੇ 1 ਮਾਰਚ ਦਾ ਜਿਹੜਾ ਮਰਡਰ ਦਾ ਐਫਆਈਆਰ ਸੀ ਉਹਦਾ ਵੀ ਦੋਸ਼ੀ ਕਵਾਂਟਡ ਸੀਗਾ ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈਏ ਉਹ ਸੀਗਾ ਜੀ ਐਫਆਈਆਰ ਨੰਬਰ 27 24 ਮਾਰਚ 2024 ਤੱਕ ਅੰਡਰ ਸੈਕਸ਼ਨ 302 34 396 120ਵੀ ਪੀਐਸ ਨਾਥਣਾ ਉਹਦੇ ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਕੋਪਲਾ ਪੁੱਤਰ ਬਲਵਿੰਦਰ ਸਿੰਘ ਜੋ ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ ਇਹਨਾਂ ਨੇ ਕਲੇਨਾ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ ਵਾਂਟਡ ਸੀਗਾ ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਸੋ ਇਹ ਸਾਡੀ ਅਜਲ ਕਲਦੀ ਜੀ ਅਚੀਵਮੈਂਟ ਹੈ ਬਟਿੰਡਾ ਪੁਲਿਸ ਦੀ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹਨ ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ माडी अनसर उनते कृष्ण गुठाल पांदरेवा थैंक यू थैंक यू इदर दोषी परे हां जी कार्यक्रम जो है हां जी हो जाएगा नवी आची है आया बस देखो जी हले इट इज टू अर्ली टू टेल बट ड्यूरिंग रिमांड वी कैन क्लेरिफाई ओके छोरी भी आई यस यू नो द अप्लेंस यू कैन ऑलरेडी इट इज अगेन आपसे पास पिंडा विच अप्लाई करना चाहिए हां जी भेजिए कि ऑरिजिनल चाहिए ਜੀ ਦੇਖੋ ਹੁਣ ਹਲੇ ਤੱਕ ਇਹ ਕਹਿ ਰਿਹਾ ਕਿ ਅਸੀਂ ਪਿੱਛੋਂ ਤਰਨਤਾਰਨ ਚ ਲੈ ਕੇ ਆਏ ਸੀ ਔਰ ਇਹ ਇੱਥੇ ਦੇ ਹੈ ਵੀ ਨਹੀਂ ਜਿਹੜੇ ਹੈਗੇ ਲੋਕਲ ਨੇ ਬਟ ਸਾਡੇ ਕਿਉਂਕਿ ਲੋਕਲ ਟੀਮ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਹੋ ਸਕਦਾ ਸਾਡੇ ਏਰੀਆ ਚ ਜਾਂ ਹਰਿਆਣੇ ਦੇ ਆਲੇ ਦੁਆਲੇ ਬਟ ਰਾਈਟ ਨਾਉ ਆਈ ਕਨ ਕਨਫਰਮ ਕਿ ਇੱਥੇ ਇਹਨਾਂ ਨੇ ਸਪਲਾਈ ਕਰਨੇ ਨੇ एकदम ਅਗਲਕ ਜਗ੍ਹਾ ਤੋਂ ਲੈਣ ਵਾਲੇ ਹੈ ਰਿਸ਼ਤਾ ਕੀ ਹੈ ਰਿਸ਼ਤਾ ਜੀ ਡਰਗ ਪੈਟਲਰਸ ਦੀ ਆਪਸੋਂ ਨੈਟਵਰਕਿੰਗ ਵੀ ਹੁੰਦੀ ਹੈ ਸੋ ਰਿਸ਼ਤਾ ਇਹਨਾਂ ਦਾ ਕੀ ਹੈ ਉਹ ਅਸੀਂ ਤਫਤੀਸ਼ ਚ ਜਾਂ ਆਪਣੇ ਰਿਮਾਂਡ ਸੀ ਦੱਸ ਸਕਦੇ ਹਾਂ ਮੈਂ ਗਸ਼ਤੀ ਤੇ ਉਹਦੀ ਉਮਰ ਜੋ ਹੈ ਨਾ ਉਹ 20 ਸਾਲ ਹੈ ਕਿ ਦੋ ਕਿਸ ਪਹਿਲਾਂ ਵੀ ਹੈਗੇ ਕਿਸੇ ਰੈਕਡ ਦੇ ਅੰਡਰ ਕਮ ਸੀ ਕਿ ਇਹਨਾਂ ਕੋਲ 딜 ਦਿੱਤੀ ਗਈ ਸੀ ਕਿ ਜੀ ਇਹਦੇ ਤੇ ਇੱਕੋ ਹੀ ਪਰਚਾ ਪਹਿਲਾਂ ਦੂਜਾ ਤਾਂ ਜਿਹੜਾ ਅਸੀਂ ਦਰਜ ਕੀਤਾ ਸੋ ਇੱਕੋ ਹੀ ਪਰਚਾ ਹੈ ਨਾ ਦੋਨਾਂ ਤੇ ਕਾਮਨ ਹੀ ਪਰਚਾ ਮਤਲਬ ਥੇਅਰ ਕੇਸ ਵਾਰ ਇਨ 댓 ਕੇਸ ਸੇ ਬਾਕੀ ਯਸ ਤਿੰਨੋਂ ਵੱਖਰੀ ਵੱਖਰੀ ਜਗ੍ਹਾ ਤੇ ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਫਟਰ ਟੇਕਿੰਗ ਰਿਮਾਂਡ ਹੀ ਦੇ ਸਾਂ ਮੈਡਮ ਪਾਸਟ ਔਰ